ਮੁੱਖ ਮੰਤਰੀ ਭਗਵੰਤ ਮਾਨ ਦੀ ਕਾਂਗਰਸ ਦੇ ਸਾਬਕਾ ਵਿਧਾਇਕ MLA ਦੇ ਨਾਲ ਮੁਲਾਕਾਤ। ਇਸ ਮੁਲਾਕਾਤ ਨੇ ਸਿਆਸੀ ਹਲਕਿਆਂ 'ਚ ਚਰਚਾ ਛੇੜ ਦਿੱਤੀ ਹੈ ਕਿ ਕੀ ਆਮ ਆਦਮੀ ਪਾਰਟੀ ਆਪਣੇ ਮੌਜੂਦਾ ਵਿਧਾਇਕ ਤੇ ਸਾਬਕਾ ਮੰਤਰੀ ਦੀ ਟਿਕਟ ਕੱਟਣ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਤੇ ਜਿਹੜਾ ਉਹਦੇ ਵਿੱਚ ਦੂਰੀਆਂ ਦੀ ਕਹਾਣੀ ਤੁਰ ਪਈ ਹੈ। ਇਸ ਮੁਲਾਕਾਤ ਦੇ ਮੌਕੇ ਆਪਣੇ ਹੀ MLA ਨੂੰ ਇਗਨੋਰ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ। ਆਖਿਰਕਾਰ ਇਹ ਕਹਾਣੀ ਕੀ ਹੈ? ਇਹ ਕਿਹੜਾ ਕਾਂਗਰਸ ਦਾ ਵੱਡਾ ਆਗੂ ਹੈ ਤੇ ਸਾਬਕਾ ਵਿਧਾਇਕ ਹੈ ਜਿਹੜੇ ਨਾਲ ਮੁੱਖ ਮੰਤਰੀ ਦੀ ਮੁਲਾਕਾਤ ਹੋਈ ਹੈ ਤੇ ਇਸ ਨੇ ਸਿਆਸੀ ਹਲਕਿਆਂ ਦੇ ਵਿੱਚ ਕੀ ਚਰਚਾ ਛੇੜੀ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸਿਆਸੀ ਹਲਕਿਆਂ ਦੇ ਅੰਦਰ ਇੱਕ ਚਰਚਾ ਬੜੇ ਜ਼ੋਰਾਂ ਨਾਲ ਛਿੜ ਚੁੱਕੀ ਹੈ। ਦਰਅਸਲ ਮਾਮਲਾ ਕੀ ਹੈ? ਆਖਿਰਕਾਰ ਤੁਸੀਂ ਵੀ ਸੋਚਦੇ ਹੋਵੋਗੇ ਕਿ ਕਿਹੜਾ ਕਾਂਗਰਸ ਦਾ ਸਾਬਕਾ ਵਿਧਾਇਕ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਇੱਕ ਸਾਬਕਾ ਮੰਤਰੀ ਤੇ ਮੌਜੂਦਾ MLA ਤੇ ਭਾਰੀ ਪਈ ਜਾਂਦਾ ਹੈ। ਆਖਿਰਕਾਰ ਮਸਲਾ ਕੀ ਹੈ? ਦਰਅਸਲ ਸਿਆਸਤ ਤੇ ਨਿਗਾਹ ਰੱਖਦੇ ਹਾਂ ਤੇ ਕਈ ਵਾਰ ਚੀਜ਼ਾਂ ਥੋੜੀ ਦੇਰ ਨਾਲ ਸਾਹਮਣੇ ਆਉਂਦੀਆਂ ਨੇ। ਦਰਅਸਲ ਮਾਮਲਾ ਇਹ ਹੈ ਕਿ ਸੱਤ ਜੂਨ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਮਾਣਾ ਸ਼ਹਿਰ ਦੇ ਵਿੱਚ ਸੀ। ਸਮਾਣਾ ਵਿਧਾਨ ਸਭਾ ਹਲਕਾ ਵੀ ਹੈ। ਸਮਾਣੇ ਦੇ ਵਿੱਚ ਸੱਤ ਬੱਚਿਆਂ ਦੀ ਮੌਤ ਹੋ ਗਈ ਸੀ ਟਿੱਪਰ ਦੇ ਨਾਲ ਹੋਏ ਦਰਦਨਾਕ ਤੇ ਭਿਆਨਕ ਹਾਦਸੇ 'ਚ। ਇਹਨਾਂ ਬੱਚਿਆਂ ਦੇ ਪਰਿਵਾਰਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਸ ਟਿੱਪਰ ਮਾਲਕ ਤੇ ਜ਼ਿੰਮੇਵਾਰਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਉਹ ਕਾਰਵਾਈ ਹੋਈ ਨਹੀਂ, ਉਹ ਕਾਰਵਾਈ ਢਿੱਲੀ ਮੱਠੀ ਸੀ। ਮੁੱਖ ਮੰਤਰੀ ਭਗਵੰਤ ਮਾਨ ਇਸ ਸਾਰੇ ਜਿਹੜਾ ਰੋਹ ਹੈ ਮਾਪਿਆਂ ਦਾ ਤੇ ਆਮ ਲੋਕਾਂ ਦਾ, ਸਮਾਣੇ ਸ਼ਹਿਰ ਦਿਆਂ ਦਾ, ਹਲਕੇ ਹਲਕੇ ਦੇ ਲੋਕਾਂ ਦਾ, ਉਸ ਰੋਹ ਨੂੰ ਠੰਡਾ ਕਰਨ ਲਈ ਪਹੁੰਚੇ। ਉੱਥੇ ਆਮ ਆਦਮੀ ਪਾਰਟੀ ਦੇ ਸਾਬਕਾ ਸਿਹਤ ਮੰਤਰੀ, ਸਾਬਕਾ ਮਾਈਨਿੰਗ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਜਿਨ੍ਹਾਂ ਦਾ ਉਹ ਹਲਕਾ, ਬੜੇ ਦਬਕੇ ਦੁਬਕੇ ਮਾਰਦੇ ਨੇ। ਕਦੇ ਉਹ ਵੀਸੀ ਨੂੰ, ਫਰੀਦਕੋਟ ਮੈਡੀਕਲ ਸਾਇੰਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਉਪ ਕੁਲਪਤੀ ਨਾਲ ਖੈਬੜਦੇ ਨੇ, ਦੁਰਵਿਵਹਾਰ ਕਰਦੇ ਨੇ, ਫਿਰ ਉਹ ਮਾਸਟਰਾਂ ਮੈਡਮਾਂ ਨਾਲ ਵੀ ਕਰਦੇ ਨੇ। ਦਰਅਸਲ ਚੇਤਨ ਸਿੰਘ ਜੋੜਾ ਮਾਜਰਾ ਚੇਤਨ ਸਿੰਘ ਜੋੜਾ ਮਾਜਰਾ ਦੀ ਗੈਰ ਹਾਜ਼ਰੀ ਦੇ ਵਿੱਚ ਸਮਾਣਾ ਤੋਂ ਹੀ ਸਾਬਕਾ ਵਿਧਾਇਕ ਤੇ ਸਾਬਕਾ ਮੰਤਰੀ ਲਾਲ ਸਿੰਘ ਦੇ ਪੁੱਤਰ ਕਾਕਾ ਰਜਿੰਦਰ ਸਿੰਘ ਬੜੇ ਸਰਗਰਮ ਨਜ਼ਰ ਆਏ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਉਹਨਾਂ ਦੀ ਮੁਲਾਕਾਤ ਤੇ ਜਿਹੜਾ ਸਾਰਾ ਮਾਮਲਾ, ਜਿਹੜਾ ਇਹ ਸਮਾਣੇ ਵਾਲਾ ਜਿੰਨਾ ਵੀ ਮਾਮਲਾ ਹੈ, ਜਿਹੜਾ ਟਿੱਪਰ ਵਾਲਾ, ਇਸ ਦੇ ਵਿੱਚ ਸਾਰੀ ਵਿਚੋਲਗੀ ਰਜਿੰਦਰ ਸਿੰਘ ਨੇ ਕੀਤੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਬੜਾ ਦੁਲਾਰ ਦਿੱਤਾ, ਬੜਾ ਦੁਲਾਰ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਇੰਜ ਲੱਗਦਾ ਸੀਗਾ ਵੀ ਜਿਵੇਂ ਅੱਜ ਹੀ ਬਾਂਹ ਫੜ ਕੇ ਨਾਲ ਲੈ ਜਾਣਗੇ, ਯਾਨੀ ਕਿ ਇਹੋ ਜਿਹੀ ਸਥਿਤੀ ਪੈਦਾ ਹੋ ਗਈ। ਇਹਦੇ ਨਾਲ ਹੁਣ ਦੋ ਤਿੰਨ ਚਰਚਾਵਾਂ ਚੱਲੀਆਂ ਨੇ।
ਪਹਿਲੀ ਚਰਚਾ ਇਹ ਹੈ ਕਿ ਚੇਤਨ ਸਿੰਘ ਜੋੜਾ ਮਾਜਰਾ ਦੀ ਗੈਰ ਹਾਜ਼ਰੀ, ਮੁੱਖ ਮੰਤਰੀ ਦਾ ਹਲਕੇ 'ਚ ਹੋਣਾ ਤੇ ਚੇਤਨ ਸਿੰਘ ਜੋੜਾ ਮਾਜਰਾ ਦਾ ਹਲਕੇ ਤੋਂ ਬਾਹਰ ਹੋਣਾ, ਇਸ ਨੂੰ ਦੋ ਐਂਗਲਾਂ ਨਾਲ ਦੇਖਿਆ ਜਾ ਰਿਹਾ। ਪਹਿਲਾ ਐਂਗਲ ਜਿਹੜਾ ਚੇਤਨ ਸਿੰਘ ਜੋੜਾ ਮਾਜਰਾ ਕਹਿੰਦੇ ਆ, ਉਹ ਕਹਿੰਦੇ ਆ ਕਿ ਵੀ ਮੈਂ ਜਿਹੜਾ ਉਹ ਬਾਹਰ ਸੀ, ਮੈਂ ਲੁਧਿਆਣੇ ਪੱਛਮੀ ਦੀ ਜਿਮਨੀ ਚੋਣ 'ਚ ਚੋਣ ਪ੍ਰਚਾਰ ਲਈ ਗਿਆ ਹੋਇਆ ਸੀ। ਇਹ ਗੱਲ ਚੇਤਨ ਸਿੰਘ ਜੋੜਾ ਮਾਜਰਾ ਕਹਿੰਦੇ ਆ ਕਿ ਹੋਰ ਕੋਈ ਗੱਲ ਨਹੀਂ, ਉਹ ਕਹਿੰਦੇ। ਦੂਜਾ ਐਂਗਲ ਜੋ ਪਟਿਆਲੇ ਦੇ ਸਿਆਸੀ ਗਲਿਆਰਿਆਂ 'ਚ ਤੇ ਸਮਾਣੇ ਦੇ ਸਿਆਸੀ ਗਲਿਆਰਿਆਂ 'ਚ ਚੱਲ ਰਿਹਾ ਹੈ, ਉਹ ਇਹ ਹੈ ਕਿ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਚੇਤਨ ਸਿੰਘ ਜੋੜਾ ਮਾਜਰਾ ਦੇ ਵਿਚਕਾਰ ਦੂਰੀਆਂ ਵਧੀਆਂ ਨੇ। ਉਹਦੇ ਕਾਰਨ ਨੇ, ਇੱਕ ਸਿਹਤ ਮੰਤਰੀ ਹੁੰਦਿਆਂ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਉਪ ਕੁਲਪਤੀ ਬਾਬਾ ਫਰੀਦ ਮੈਡੀਕਲ ਸਾਇੰਸ ਯੂਨੀਵਰਸਿਟੀ ਦੇ ਨਾਲ ਕੀਤਾ ਗਿਆ ਦੁਰਵਿਵਹਾਰ, ਉਸ ਤੋਂ ਬਾਅਦ ਮੈਡਮਾਂ ਤੇ ਮਾਸਟਰਾਂ ਨਾਲ ਕੀਤਾ ਗਿਆ ਦੁਰਵਿਵਹਾਰ, ਤੇ ਇਸ ਟਿੱਪਰ ਵਾਲੇ ਮਾਮਲੇ ਦੇ ਵਿੱਚ ਜਿਹੜੇ ਬੱਚੇ ਦੀ ਮੌਤ ਹੋਈ ਸੱਤ ਬੱਚਿਆਂ ਦੀ, ਇਸ ਮਾਮਲੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਢਿੱਲੀ ਕਾਰਵਾਈ, ਚੇਤਨ ਸਿੰਘ ਜੋੜਾ ਮਾਜਰਾ ਤੇ ਕਥਿਤ ਤੌਰ ਤੇ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਦੇ ਜਿਹੜਾ ਉਹਨਾਂ ਦੇ ਵੱਲੋਂ ਸਖਤ ਕਾਰਵਾਈ ਨਹੀਂ ਹੋਣ ਦਿੱਤੀ ਗਈ, ਸਾਂਝਾਂ ਦੀ ਗੱਲ ਆਈ ਹੈ ਟਿੱਪਰ ਚਾਲਕਾਂ ਦੇ ਨਾਲ। ਇਹ ਸਾਰੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਤੇ ਜਿਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਕੰਨੀ ਕਰਤਾ ਰਹੇ ਨੇ ਉਹਨਾਂ ਤੋਂ ਬਚਣ ਦੇ ਲਈ। ਚਰਚਾਵਾਂ ਕਈ ਨੇ। ਚੇਤਨ ਸਿੰਘ ਜੋੜਾ ਮਾਜਰਾ ਤੇ ਜਿੱਥੇ ਟਿੱਪਰ ਮਾਲਕਾਂ ਨਾਲ ਸਾਂਝ ਦੇ ਉਜ਼ਰ ਲਗਾਉਣ ਲਗਾਏ ਜਾ ਰਹੇ ਨੇ, ਇਹਨਾਂ ਦੀ ਦਹਿਸ਼ਤ ਤੇ ਲਗਾਮ ਲਗਾਉਣ ਦੀ ਥਾਂ ਉਹਨਾਂ ਨੂੰ ਖੁੱਲ੍ਹ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਨਾਲ ਹੀ ਜਿਸ ਟਿੱਪਰ ਦੀ ਟੱਕਰ ਨਾਲ ਬੱਚਿਆਂ ਦੀ ਮੌਤ ਹੋਈ ਹੈ ਉਸ ਦੇ ਮਾਲਕ ਨੂੰ ਗ੍ਰਿਫਤਾਰ ਕਰਨ ਅਤੇ ਸਜ਼ਾ ਦਿਵਾਉਣ ਦੀ ਮੰਗ ਵਧੇਰੇ ਪੱਧਰ ਤੇ ਮਾਪਿਆਂ ਤੇ ਆਮ ਲੋਕਾਂ ਵੱਲੋਂ ਚੱਕੀ ਜਾ ਰਹੀ ਹੈ। ਢਿੱਲੀ ਕਾਰਵਾਈ ਕਾਰਨ ਮਾਪੇ ਰੋਹ 'ਚ ਨੇ। ਤੁਹਾਨੂੰ ਪਤਾ ਹੈ ਕਿ ਡੀਸੀ ਗਏ, ਉਹਨਾਂ ਨੂੰ ਵੀ ਉਹਨਾਂ ਨੇ ਰੋਸ ਵਜੋਂ ਉਹਨਾਂ ਦੀ ਆਰਤੀ ਕੀਤੀ ਮਾਪਿਆਂ ਨੇ, ਤੇ ਇਸ ਸਾਰੇ ਕਾਸੇ ਨੂੰ ਡੀਸੀ ਠੰਡਾ ਕਰਨ ਲਈ ਗਏ ਸੀ ਕਿਉਂਕਿ ਮੁੱਖ ਮੰਤਰੀ ਦਾ ਦੌਰਾ ਸੀ। ਇਸ ਤੋਂ ਬਾਅਦ ਇਹ ਮਾਮਲਾ ਹੋਰ ਭਖ ਗਿਆ। ਜਿਸ ਤੋਂ ਬਾਅਦ ਇਹ ਮਾਮਲਾ ਹੋਰ ਭਖਿਆ ਤਾਂ ਸਾਰੇ ਘਟਨਾਕ੍ਰਮ ਵਿੱਚ ਚੇਤਨ ਸਿੰਘ ਜੋੜਾ ਮਾਜਰਾ ਦੇ ਅਤੀਤ 'ਚ ਬਾਬਾ ਫਰੀਦ ਯੂਨੀਵਰਸਿਟੀ ਉਪ ਕੁਲਪਤੀ ਡਾਕਟਰ ਰਾਜ ਬਹਾਦਰ ਨਾਲ ਕੀਤੇ ਦੁਰਵਿਵਹਾਰ, ਕੁਝ ਸਮੇਂ ਪਹਿਲਾਂ ਸਰਕਾਰੀ ਸਕੂਲਾਂ 'ਚ ਅਧਿਆਪਕਾਂ ਪ੍ਰਤੀ ਵਰਤਿਆ ਵਤੀਰਾ ਵੀ ਇਸ ਘਟਨਾ ਨਾਲ ਮੁੱਖ ਮੁੜ ਸੁਰਖੀਆਂ 'ਚ ਆਇਆ। ਸਮਾਣਾ ਹਲਕੇ ਦੇ ਇਸ ਅਤਿ ਸੰਵੇਦਨਸ਼ੀਲ ਮੁੱਦੇ ਮੌਕੇ ਹਲਕਾ ਵਿਧਾਇਕ ਦਾ ਨਾ ਹੋਣਾ ਅਤੇ ਭਗਵੰਤ ਮਾਨ ਵੱਲੋਂ ਇਸ ਸਖਤੀ ਨਾਲ ਕਹਿਣਾ ਕਿ ਬੱਚਿਆਂ ਦੀ ਮੌਤ ਅਤੇ ਟਿੱਪਰ ਮਾਲਕਾਂ ਦੀ ਖੁੱਲ੍ਹ ਨੂੰ ਲੈ ਕੇ ਕੋਈ ਵੀ ਦੋਸ਼ੀ ਹੋਵੇਗਾ ਉਸ ਦੀ ਸਜ਼ਾ ਤੈਅ ਕੀਤੀ ਜਾਵੇਗੀ, ਉਸ ਨੂੰ ਸਜ਼ਾ ਦਿੱਤੀ ਜਾਵੇਗੀ, ਭਾਵੇਂ ਇਹ ਦੋਸ਼ੀ ਉਹਨਾਂ ਦੀ ਆਪਣੀ ਹੀ ਪਾਰਟੀ ਨਾਲ ਸੰਬੰਧਿਤ ਕਿਉਂ ਨਾ ਹੋਵੇ। ਇਸ ਤੋਂ ਇਲਾਵਾ ਮ੍ਰਿਤਕ ਬੱਚਿਆਂ ਦੇ ਮਾਪਿਆਂ ਤੇ ਮੁੱਖ ਮੰਤਰੀ ਭਗਵੰਤ ਮਾਨ ਵਿਚਕਾਰ ਮਸਲੇ ਦੇ ਹੱਲ ਲਈ ਕਾਂਗਰਸ ਦੇ ਸਾਬਕਾ ਵਿਧਾਇਕ ਕਾਕਾ ਰਜਿੰਦਰ ਸਿੰਘ ਦੀ ਸਰਗਰਮ ਭੂਮਿਕਾ ਅਤੇ ਮੁੱਖ ਮੰਤਰੀ ਵੱਲੋਂ ਰਜਿੰਦਰ ਸਿੰਘ ਪਤੀ ਪ੍ਰਤੀ ਉਲਾਰ ਵਤੀਰਾ ਚਰਚਾ ਦਾ ਵਿਸ਼ਾ ਬਣ ਗਿਆ। ਹਲਕਾ ਸਮਾਣਾ 'ਚ ਵਾਪਰੇ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਚੇਤਨ ਸਿੰਘ ਜੋੜਾ ਮਾਜਰਾ ਪ੍ਰਤੀ ਮੁੱਖ ਮੰਤਰੀ ਦੀ ਨਾਰਾਜ਼ਗੀ ਨਾਲ ਜੋੜ ਕੇ ਉਸ ਨੂੰ ਪਾਰਟੀ ਤੇ ਦੂਰ ਕਰਨ ਦੀਆਂ ਚਰਚਾਵਾਂ ਦੇ ਨਾਲ ਕਈ ਤਰ੍ਹਾਂ ਦੀਆਂ ਇਨਕੁਆਇਰੀਆਂ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ। ਇਸ ਕਿਆਸ ਆਰਾਈਆਂ ਨੂੰ ਪੁਖਤਾ ਕਰਨ ਲਈ ਮੌਕੇ ਦੇ ਡੀਐਸਪੀ ਦੇ ਤਬਾਦਲੇ ਨੂੰ ਉਦਾਹਰਨ ਦੇ ਵਜੋਂ ਪੇਸ਼ ਕੀਤਾ ਜਾ ਰਿਹਾ ਹੈ। ਫੇਰੀ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੌਕੇ ਤੇ ਕਾਰਵਾਈ ਤੋਂ ਪਾਸਾ ਵੱਟਣ ਦਾ ਅਮਲ ਲੁਧਿਆਣਾ ਦੀ ਜਿਮਨੀ ਚੋਣ ਨਾਲ ਵੀ ਜੋੜਿਆ ਜਾ ਰਿਹਾ। ਇਹ ਚਰਚਾ ਹੈ। ਹੁਣ ਇਹਦਾ ਇੱਕ ਐਂਗਲ ਹੋਰ ਹੈ, ਇਹਦਾ ਇੱਕ ਕੋਣ ਹੋਰ ਹੈ। ਕਾਂਗਰਸੀ ਸਫਾਂ ਦੇ ਅੰਦਰ ਲਾਲ ਸਿੰਘ ਵੱਡੇ ਆਗੂ ਜ਼ਰੂਰ ਨੇ, ਇਹਦੇ 'ਚ ਕੋਈ ਦੋ ਰਾਏ, ਤੇ ਉਹ ਹੁਣ ਆਪਣੀ ਸਿਹਤ ਦੇ ਕਾਰਨ ਬਹੁਤੇ ਸਿਆਸੀ ਤੌਰ ਤੇ ਸਰਗਰਮ ਨਹੀਂ। ਕਾਕਾ ਰਜਿੰਦਰ ਸਿੰਘ ਦੋ ਹਜ਼ਾਰ ਸਤਾਰਾਂ 'ਚ ਇੱਥੋਂ ਚੋਣ ਜਿੱਤੇ ਸੀ। ਉਹਨਾਂ ਨੇ ਅਕਾਲੀ ਦਲ ਦੇ ਉਮੀਦਵਾਰ ਸੁਰਜੀਤ ਸਿੰਘ ਰੱਖੜਾ ਨੂੰ ਹਰਾਇਆ ਸੀ। ਕਾਕਾ ਰਜਿੰਦਰ ਸਿੰਘ ਲਾਲ ਸਿੰਘ ਦੇ ਸੁਪੁੱਤਰ ਨੇ, ਕੰਬੋਹ ਬਰਾਦਰੀ ਚੋਂ ਆਉਂਦੇ ਨੇ। ਮਸਲਾ ਇਹ ਹੈ ਕਿ ਲਾਲ ਸਿੰਘ ਵਾਲਾ ਧੜਾ ਨਵਜੋਤ ਸਿੰਘ ਸਿੱਧੂ ਦੇ ਨਾਲ ਤੁਰਿਆ ਸੀ। ਨਵਜੋਤ ਸਿੰਘ ਸਿੱਧੂ ਦੀਆਂ ਤੁਹਾਨੂੰ ਹੁਣ ਪਤਾ ਹੀ ਹੈ ਕਿ ਨਵਜੋਤ ਸਿੰਘ ਸਿੱਧੂ ਤਾਂ ਸਿਆਸਤਕਾਰ ਹੀ ਨਹੀਂ ਰਹੇ, ਉਹ ਤਾਂ ਜਾ ਚੁੱਕੇ ਨੇ ਕਪਿਲ ਸ਼ਰਮਾ ਸ਼ੋਅ 'ਚ। ਮੈਨੂੰ ਲੱਗਦਾ ਕਿ ਉਹਨਾਂ ਦਾ ਹੁਣ ਇੰਟਰਸਟ ਵੀ ਨਹੀਂ ਹੈ, ਉਹਨਾਂ ਦੀ ਦਿਲਚਸਪੀ ਵੀ ਨਹੀਂ ਹੈ ਕਿ ਉਹ ਸਿਆਸਤ ਕਰਨ ਤੇ ਸਰਗਰਮ ਸਿਆਸਤ ਕਰਨ, ਤੇ ਨਾ ਹੀ ਉਹ ਮੇਰੇ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਉਹ ਨਾ ਹੀ ਇਸ ਕੈਪੇਬਲ ਨੇ ਕਿ ਜਿਹੜਾ ਉਹ ਅੱਗੇ ਜਾ ਸਕਦੇ ਨੇ ਤੇ ਉਹ ਕਿਸੇ ਧੜੇ ਦੀ ਅਗਵਾਈ ਕਰ ਸਕਦੇ ਨੇ। ਦੇਖੋ, ਧੜਿਆਂ ਦੀ ਅਗਵਾਈ ਕਰਨੀ ਕੋਈ ਸੌਖੀ ਖੇਡ ਨਹੀਂ ਹੁੰਦੀ। ਧੜਿਆਂ ਨੂੰ ਲੈ ਕੇ ਚੱਲਣਾ, ਆਪਣੇ ਲੀਡਰਾਂ ਨੂੰ ਸੰਤੁਸ਼ਟ ਕਰਨਾ, ਆਪਣੇ ਲੀਡਰਾਂ ਪ੍ਰਤੀ ਸਾਰਾ ਸਾਰਾ ਬਹੁਤ ਕੁਝ ਚੀਜ਼ਾਂ ਹੁੰਦੀਆਂ ਨੇ, ਕੁਰਬਾਨੀਆਂ ਵੀ ਦੇਣੀਆਂ ਪੈਂਦੀਆਂ ਨੇ, ਜਿਹਦੇ 'ਚ ਨਵਜੋਤ ਸਿੱਧੂ ਦੀ ਘਾਟ ਹੈ। ਹੁਣ ਲਾਲ ਸਿੰਘ ਤੇ ਉਹਨਾਂ ਦਾ ਪਰਿਵਾਰ, ਜਾਣੀ ਕਿ ਲਾਲ ਸਿੰਘ ਤਾਂ ਸਿੱਧੂ ਹੋਰਾਂ ਦੇ ਨਾਲ ਚੱਲੇ, ਸਿੱਧੂ ਐਕਟਿਵ ਨਹੀਂ ਹੈਗੇ, ਤੇ ਹੁਣ ਇਹ ਜਿਹੜਾ ਕਾਂਗਰਸੀਆਂ ਦਾ ਧੜਾ, ਇਹ ਹੁਣ ਰਾਹ ਲੱਭ ਰਿਹਾ ਕਿ ਅਸੀਂ ਜਾਈਏ ਕਿੱਧਰ, ਐਸੀ ਕਾਂਗਰਸ ਦੇ ਏ ਧੜੇ ਵੱਲ ਜਾਈਏ ਜਾਂ ਬੀ ਧੜੇ ਵੱਲ ਜਾਈਏ, ਇਹਨਾਂ ਨੂੰ ਨਹੀਂ ਪਤਾ। ਜਾਂ ਜਾਂ ਜਿਹੜਾ ਇੱਕ ਸਾਇਲੈਂਟ ਧੜਾ ਬੈਠਾ ਚੁੱਪ ਕਰਕੇ ਕਾਂਗਰਸ ਦੇ ਅੰਦਰ, ਉਹ ਧੜਾ ਉਸ ਧੜੇ ਵੱਲ ਜਾਈਏ, ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ। ਲਾਲ ਸਿੰਘ ਤੇ ਉਹਨਾਂ ਦਾ ਪਰਿਵਾਰ ਇਸ ਸਮੇਂ ਸਿਆਸਤ ਦੇ ਚੁਰਾਹੇ ਤੇ ਖੜਾ ਹੈ, ਤੇ ਇਸ ਵਿਚਕਾਰ ਮੁੱਖ ਮੰਤਰੀ ਦੀ ਕਾਕਾ ਰਜਿੰਦਰ ਸਿੰਘ ਦੇ ਪ੍ਰਤੀ ਉਲਾਰਤਾ, ਉਹਨਾਂ ਪ੍ਰਤੀ ਸਨੇਹ ਜਾਗਣਾ ਤੇ ਇਸ ਸਾਰੇ ਮਾਮਲੇ ਦੇ ਵਿੱਚ ਉਹਨਾਂ ਦੀ ਮੁੱਖ ਭੂਮਿਕਾ 'ਚ ਆਉਣਾ ਆਪਣੇ ਆਪ 'ਚ ਸਿਆਸੀ ਚਰਚਾਵਾਂ ਨੂੰ ਹੋਰ ਹਵਾ ਦਿੰਦਾ ਹੈ। ਹੁਣ ਸਵਾਲ ਇਹ ਹੈ ਕਿ ਕੀ ਕਾਕਾ ਰਜਿੰਦਰ ਸਿੰਘ ਆਮ ਆਦਮੀ ਪਾਰਟੀ 'ਚ ਜਾ ਸਕਦੇ ਹੈ? ਕੀ ਉਹਨਾਂ ਨੂੰ ਸਮਾਣੇ ਤੋਂ ਆਮ ਆਦਮੀ ਪਾਰਟੀ ਟਿਕਟ ਦੇ ਸਕਦੀ ਹੈ ਤੇ ਚੇਤਨ ਸਿੰਘ ਜੋੜਾ ਮਾਜਰਾ ਦੀ ਟਿਕਟ ਕੱਟ ਸਕਦੀ ਹੈ? ਇਹ ਜਿਹੜੇ ਦੋ ਤਿੰਨ ਸਵਾਲ ਨੇ, ਇਹ ਸਮੇਂ ਦੇ ਨਾਲ ਹੱਲ ਹੋਣਗੇ। ਇਹਨਾਂ ਬਾਰੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਕਾਂਗਰਸ ਦੇ ਅੰਦਰ ਲਾਲ ਸਿੰਘ ਪਰਿਵਾਰ ਦੀ ਬਹੁਤ ਇੱਜ਼ਤ ਹੈ, ਇਹਦੇ ਕੋਈ ਦੋ ਰਾਇਵਾਂ ਨਹੀਂ ਹਨ, ਪਰ ਇਸ ਸਮੇਂ ਲਾਲ ਸਿੰਘ ਪਰਿਵਾਰ ਦੇ ਲਈ ਸਿਆਸੀ ਤੌਰ ਦੇ ਉੱਤੇ ਰਾਹ ਚੁਣਨ ਦੇ ਵਿੱਚ ਦਿੱਕਤਾਂ ਨੇ। ਕਾਂਗਰਸ ਦੇ ਅੰਦਰ ਲਾਲ ਸਿੰਘ ਧੜਾ ਉਸ ਪ੍ਰਕਾਰ ਜਾਂ ਉਹਨਾਂ ਦਾ ਪਰਿਵਾਰ ਰੈਲੀਵੈਂਟ ਰਹਿੰਦਾ ਹੈ ਜਾਂ ਨਹੀਂ ਰਹਿੰਦਾ, ਇਹ ਬਹੁਤ ਔਖਾ ਸਵਾਲ ਬਣ ਚੁੱਕਿਆ ਹੁਣ ਤੱਕ। ਨਵਜੋਤ ਸਿੰਘ ਸਿੱਧੂ ਦੇ ਨਾਲ ਜਾਣ ਤੋਂ ਬਾਅਦ ਉਹਨਾਂ ਦੀਆਂ ਦੂਰੀਆਂ ਬਾਕੀ ਲੋਕਾਂ ਦੇ ਨਾਲ ਵਧੀਆਂ ਨੇ।
ਹੁਣ ਉਹ ਭਰੀਆਂ ਜਾ ਸਕਦੀਆਂ ਨੇ ਕਿ ਨਹੀਂ, ਇਹ ਤਾਂ ਨਹੀਂ ਕੁਛ ਕਿਹਾ ਜਾ ਸਕਦਾ। ਇੱਕ ਗੱਲ ਜ਼ਰੂਰ ਹੈ ਕਿ ਜਿੰਨੇ ਵੀ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਕੰਬੋ ਬਰਾਦਰੀ ਦੇ ਵੱਡੇ ਕਾਂਗਰਸੀ ਆਗੂ ਨੇ, ਉਹ ਲਾਲ ਸਿੰਘ ਨਾਲ ਸਨੇਹ ਰੱਖਦੇ ਨੇ, ਲਾਲ ਸਿੰਘ ਦੇ ਨਾਲ ਹਾਂ ਨਾਲ ਹਾਂ ਮਿਲਾ ਦਿੰਦੇ ਨੇ ਕਦੇ ਕਦੇ, ਕਦੇ ਕਦੇ ਨਹੀਂ ਮਿਲਾਉਂਦੇ, ਜਿਵੇਂ ਕਿ ਮਦਨ ਲਾਲ ਜਲਾਲਪੁਰ ਨੇ, ਹਰਦਿਆਲ ਕੰਬੋਜ ਨੇ, ਹਾਲਾਂਕਿ ਉਹ ਇਸ ਸਮੇਂ ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ ਵਾਲੇ ਧੜੇ ਦੇ ਵਿੱਚ ਵਿਚਰ ਰਹੇ ਨੇ। ਹੁਣ ਲਾਲ ਸਿੰਘ ਇਕੱਲੇ ਰਹਿ ਗਏ। ਲਾਲ ਸਿੰਘ ਨੇ ਫਿਰ ਕਿਤੇ ਤਾਂ ਜਾਣਾ ਹੀ ਹੈ ਨਾ, ਉਹਨਾਂ ਨੇ ਤਾਂ ਕੋਈ ਨਾ ਕੋਈ ਤਾਂ ਦਰ ਫੜਨਾ ਹੈ ਜਿੱਥੇ ਉਹਨਾਂ ਦੀ ਸਿਆਸਤ ਅਤੇ ਉਹਨਾਂ ਦੇ ਪੁੱਤਰ ਦੀ ਸਿਆਸਤ ਜਿੰਦੀ ਰਹੇ। ਲਾਲ ਸਿੰਘ ਇਸ ਸਮੇਂ ਬੜੀ ਦੁਚਿੱਤੀ 'ਚ ਨੇ, ਜੋ ਮੈਂ ਮੰਨਦਾ। ਉਹ ਸਿਹਤ ਉਹਨਾਂ ਦੀ ਨਹੀਂ ਠੀਕ ਹੈਗੀ, ਇਸ ਕਰਕੇ ਉਹ ਐਕਟਿਵ ਨਹੀਂ ਹੈਗੇ, ਪਰ ਉਹਨਾਂ ਦੇ ਪੁੱਤਰ ਐਕਟਿਵ ਨੇ ਅਤੇ ਉਹ ਸਮਾਣੇ ਤੋਂ ਐਕਟਿਵ ਨੇ। ਆ ਇਸ ਘਟਨਾ ਨੇ ਤਾਂ ਸਾਰੀਆਂ ਚਰਚਾਵਾਂ ਨੂੰ ਦੇ ਲਈ ਬੂਹੇ ਖੋਲ੍ਹ ਦਿੱਤੇ ਨਾ ਕਿ ਉਹ ਆਮ ਆਦਮੀ ਪਾਰਟੀ 'ਚ ਵੀ ਜਾ ਸਕਦੇ ਨੇ। ਮੁੱਖ ਮੰਤਰੀ ਦਾ ਉਹਨਾਂ ਪ੍ਰਤੀ ਸਨੇਹ ਜਾਗਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜ੍ਹਾ ਕਰ ਜਾਂਦਾ। ਹੁਣ ਇਹ ਜਿਹੜੇ ਪਹਿਲੇ ਦੋ ਸਵਾਲ ਸੀ ਕਿ ਕੀ ਰਜਿੰਦਰ ਸਿੰਘ ਆਮ ਆਦਮੀ ਪਾਰਟੀ 'ਚ ਜਾ ਸਕਦੇ ਆ ਅਤੇ ਚੇਤਨ ਸਿੰਘ ਜੋੜਾ ਮਾਜਰਾ ਦੀ ਟਿਕਟ ਕੱਟੀ ਜਾ ਸਕਦੀ ਹੈ, ਇਸ ਲਈ ਸਾਨੂੰ ਬਹੁਤਾ ਨਹੀਂ ਤਾਂ ਛੇ ਸੱਤ ਮਹੀਨਿਆਂ ਦੀ ਉਡੀਕ ਕਰਨੀ ਪਊਗੀ। ਇਹ ਚੀਜ਼ਾਂ ਬਹੁਤ ਛੇਤੀ ਸਪਸ਼ਟ ਹੋ ਜਾਣਗੀਆਂ।